ਤੋਂ ਪਹਿਲਾਂ ਦਾ ਜੈ ਸ਼੍ਰੀ ਰਾਮ ਅੱਜ ਮੇਰੇ ਲਈ ਬਹੁਤ ਮਾਣ ਦਾ ਦਿਨ ਹੈ ਕਿ ਮੈਨੂੰ ਵਿਚਾਰੀ ਅਦੇਵਾ ਜੀ ਐਂਡ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੇ ਇਹ ਮੌਕਾ ਦਿੱਤਾ ਬਾਕੀ ਆਪਾਂ ਆਪਣੀ ਬ੍ਰਾਹਮਣ ਸਭਾ ਨੂੰ ਅੱਗੇ ਲੈ ਕੇ ਜਾਣਾ ਹੈ ਜਿੱਦਾਂ ਬਾਜੀ ਨੇ ਕਿਹਾ ਕਿ ਆਪਾਂ ਜਿੰਨੇ ਵੀ ਬ੍ਰਾਹਮਣ ਆ ਸਾਰੇ ਇਕੱਠੇ ਹੋ ਕੇ ਰਾਵਾਂਗੇ ਤੇ ਜੋ ਵੀ ਸਾਡੇ ਕੋ ਬਣੇਗਾ ਆਪਾਂ ਜ਼ਰੂਰ ਆਪਣੇ ਸੇਵਾਸਥੇ ਕਰਾਈ ਬਾਕੀ ਜੈ ਸ਼੍ਰੀ ਰਾਮ ਹਾਂਜੀ ਜੈ ਜੀ ਰਾਮ ਜੀ ਸਾਰਿਆਂ ਨੂੰ ਚਾਚਾ ਜੀ ਅੱਜ ਮੈਨੂੰ ਬਹੁਤ ਸੁਭਾਗਿਆ ਦਿਨ ਹੈ ਮੇਰੇ ਲਈ ਕਿ ਮੈਨੇ ਛੋਟੇ ਬਾਰੇ ਮਨੇ ਮਾ ਵਾਲਾ ਮਾਤ ਸੰਮਾਨ ਦੁਖਿਆ ਹੋ ਸਪੈਸ਼ਲੀ ਮਿਸ਼ਰਾ ਜੀ ਚੇਅਰਮੈਨ ਸਾਹਿਬਾ ਆਪਣੇ ਰਿਸ਼ੀਪਾ ਜੀ ਬਾਕੀ ਮੇਰੇ ਮੋਦੂ ਜੀ ਇਹਨਾਂ ਸਰਵਪ੍ਰਭਾਉ ਦੇ ਕਰਕੇ ਮੈਨੂੰ ਅੱਜ ਹੋ ਵੀ ਅੱਜ ਹੁਣ ਮਿਲਿਆ ਹਾਂ ਮੈਂ ਗੁਰੂ ਸ਼੍ਰਮ ਜੀ ਕਰਕੇ ਦਾ ਅਸਤਿਕਰਾਂਗਾ ਕਿ ਬੜੀ ਹੀ ਮਾਤ ਜੀ ਦਾ ਮੈਗਾ ਮਾਤ ਸੰਗਾਰ ਰੱਖਾ ਇਹ ਆਪਣੇ ਪਰਸ਼ੂਰਾਮ ਸੈਨਾ ਮਸਤੇ ਇਮਾਨਦਾਰੀ ਨਾਲ ਹਰੇ ਕੰਮ ਕਰ ਜੈ ਜੀ ਹਾਂਜੀ ਰਿੰਕੂ ਪਾਈ ਜੀ ਅੱਜ ਤੁਹਾਨੂੰ ਭਗਵਾਨ ਪਰਸ਼ੂਰਾਮ ਸੈਨਾ ਦਾ ਚੇਅਰਮੈਨ ਬਣਾਇਆ ਗਿਆ ਹੈ ਇਸੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਸਾਰਿਆਂ ਪਹਿਲਾਂ ਤੇ ਸਾਰਿਆਂ ਨੂੰ ਜਿਹੜਾ ਨਾਮ ਤੋਂ ਬਣਿਆ ਪਰਸ਼ੂਰਾਮ ਸੈਨਾ 그룹 ਬ੍ਰਾਹਮਣ ਸਭਾ ਦਾ ਜੂਸ ਹੈਨਾ ਔਰ ਸਾਰੇ ਜਵਾਨ ਮੁੰਡੇ ਨੇ ਔਰ ਮਹਾਰਾਜਾ ਇਹਨਾਂ ਨੇ ਨਾ ਸ਼ਿਵਾਰ ਰੱਖੇਗੀ ਪਰਚੁਰਾ ਮਹਾਰਾਜਾ ਇਹਨਾਂ ਸ਼ਿਵਾਰ ਰੱਖੇਗੀ ਇਹਨਾਂ ਦੀ ਜਿਹੜੀ ਬੁੱਢੀ ਚਿੰਗੀ ਪਵੇ ਔਰ ਵੱਲ ਚੜ ਕੇ ਕੰਮ ਕਰਨ ਔਰ ਜਿਹੜਾ ਬਟਾਲੇ ਦੇ ਵਿੱਚ ਜਿੱਥੇ ਸਾਡੇ ਬ੍ਰਾਹਮਣਾਂ ਦੀ ਵੋਟ ਆ ਨਾ ਉਹ ਘੱਟੋ ਘੱਟ 40000 ਫਿਰ 40000 ਵੋਟਾਂ ਬਟਾਲੇ ਦੇ ਵਿੱਚ ਐਮਐਲਏ ਇਲੈਕਸ਼ਨ ਲੜਨੀ ਹੋਵੇ ਨਾ ਬਟਾਲੇ ਦੇ ਬ੍ਰਾਹਮਣ ਨੇ ਤਾਂ ਬ੍ਰਾਹਮਣ ਇਕੱਲੇ ਹੀ ਸਰਦਾਇਚ ਬ੍ਰਾਹਮਣ ਸਿਰਫ ਇਕੱਠੇ ਨਹੀਂ ਗਏ ਜਿਹੜੇ ਕਿ ਮੈਂ ਚਾਹੁੰਦਾ ਕਿ ਬ੍ਰਾਹਮਣ ਸਾਰੇ ਇੱਕ 스테ਜ ਦੇ ਉੱਪਰ ਆਉਣ ਔਰ ਉਸ 스테ਜ ਦੇ ਉੱਪਰ ਆ ਕੇ ਆਪਣੇ ਸਾਰੇ ਬਰਾਬਰ ਇਕੱਠੇ ਹੋ ਗਏ ਇੱਕੋ ਜਣ ਇੱਕੋ ਜਣ ਸਾਰੇ ਇਕੱਠੇ ਹੋ ਗਏ ਇੱਕੋ ਜਣ ਸਾਰੇ ਜਨਦੀ ਮਹਾਰਾਜ ਦੀ ਜਨਦੀ ਹੈ 10 ਤਰੀਕ ਨੂੰ ਔਰ ਆਪਾਂ ਨੇ ਮਹਾਰਾਜ ਦੀ ਕਿਰਪਾ ਨਾਲ ਬਿਸ਼ਰਾਜੀ ਨੇ ਪ੍ਰਧਾਨ ਹੋਣੇ ਸਾਡੇ ਬੁੱਤਰੇ ਨੇ ਪੰਕਜ ਜੀ ਖੜੇ ਨੇ ਸਾਰੇ ਖੜੇ ਨੇ ਸਾਰੇ ਮੇਰੇ ਭਰਾ ਵੀ ਸਾਰੇ ਨਾਲ ਜੁੜ ਕੇ ਇਕੱਲੇ ਸਟੇਜ ਦੇ ਉੱਪਰ ਖੜੇ ਹੋ ਕੇ ਆਪਾਂ ਮਹਾਰਾਜ ਦੇ ਇੱਥੇ ਇੱਕ ਮੰਦਿਰ ਵੀ ਹੈ ਆਪਣਾ ਟਾਇਲ ਵੀ ਲੱਗਣਾ ਇਹ ਵੀ ਲਵਾ ਦੇਣੀ ਹੈ ਔਰ ਬਾਕੀ ਮਹਾਰਾਜ ਜੀ ਦਾ ਪਹਿਲਾ ਪਹਿਲਾ ਔਰ ਜਿਹੜਾ ਵੀ ਕੰਮ ਹੋਰ ਵੀ ਹੈਗੇ ਨੇ ਉਹ ਸਾਰੇ ਕਰਾਵਾਂਗੇ ਔਰ ਮਹਾਰਾਜ ਦੀ ਜਿੰਤੀ ਵੀ ਇੱਥੇ ਵਧੀਆ ਢੰਗ ਨਾਲ ਮਨਾਵਾਂਗੇ ਹਨ ਚੱਕ ਵੀ ਹੋਏਗਾ ਇੱਥੇ ਔਰ ਸਾਰਾ ਸਿਸਟਮ ਵਧੀਆ ਲੰਗਰ ਵੀ ਲਾਵਾਂਗੇ ਔਰ ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੈ ਸ਼੍ਰੀ ਰਾਮ ਜੈ ਜੀ ਰਾਮ